ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਨਵਾਂ ਬਿਜ਼ਨਸ ਆਈਡੀਆ ਦੱਸਣ ਜਾ ਰਿਹਾ, ਜਿਸ ਨੂੰ ਕਰਕੇ ਤੁਸੀਂ ਇੱਕ ਮਹੀਨੇ ਦਾ 1 ਲੱਖ ਜਾਂ ਉਸ ਤੋਂ ਵੱਧ ਵੀ ਬੜੇ ਆਰਾਮ ਨਾਲ ਕਮਾ ਸਕਦੇ ਹੋ। ਠੀਕ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਬੜੇ ਧਿਆਨ ਨਾਲ ਵੇਖਣਾ ਤਾਂ ਜੋ ਤੁਹਾਨੂੰ ਇਸ ਬਿਜ਼ਨਸ ਪਲਾਨ ਦੀ ਇੱਕ ਇੱਕ ਬਰੀਕੀ ਸਮਝ ਆ ਸਕੇ। ਟਾਈਮ ਨੂੰ ਵੇਸਟ ਕੀਤੇ ਆਪਾਂ ਅੱਜ ਦੇ ਬਿਜ਼ਨਸ ਆਈਡੀਆ ਦੀ ਗੱਲ ਕਰਦੇ ਹਾਂ। ਦੋਸਤੋ, ਅੱਜ ਦਾ ਜੋ ਬਿਜ਼ਨਸ ਆਈਡੀਆ ਉਹ ਹੈ ਕੋਟਨ ਕੈਂਡੀ ਦੇ ਉੱਤੇ। ਕੋਟਨ ਕੈਂਡੀ ਤੁਸੀਂ ਸਮਝ ਗਏ ਹੋਵੋਗੇ ਦੋਸਤੋ, ਜਿਸ ਨੂੰ ਆਪਾਂ ਬਚਪਨ ਦੇ ਵਿੱਚ ਬਹੁਤ ਖਾਧਾ ਹੈ, ਜਿਸ ਨੂੰ ਆਪਾਂ ਬੁੱਢੀ ਦੇ ਵਾਲ ਵੀ ਕਹਿ ਦਿੰਦੇ ਹਾਂ ਤੇ ਹੋਰ ਵੀ ਕਈ ਨਾਮ ਨਾਲ ਇਹਨਾਂ ਨੂੰ ਜਾਣਿਆ ਜਾਂਦਾ ਹੈ। ਠੀਕ ਹੈ, ਕੋਟਨ ਕੈਂਡੀ ਦਾ ਜੋ ਬਚਪਨ ਦੇ ਵਿੱਚ ਆਪਾਂ ਜੋ ਇਸ ਚੀਜ਼ ਨੂੰ ਖਾਧਾ ਹੈ, ਉਦੋਂ ਵਕਤ ਦੋਸਤੋ ਕੁਝ ਹੋਰ ਸੀ। ਉਸ ਟਾਈਮ ਆਪਾਂ ਨੂੰ ਗਲੀਆਂ ਦੇ ਵਿੱਚ ਇਸ ਚੀਜ਼ ਨੂੰ ਵੇਚਣ ਆਉਂਦੇ ਸੀ, ਸਾਈਕਲ ਦੇ ਉੱਤੇ ਮਸ਼ੀਨ ਲੱਗੀ ਹੁੰਦੀ ਸੀ, ਆਪਾਂ ਨੂੰ ਬਣਾ ਕੇ ਤਿਆਰ ਕਰਕੇ ਆਪਣੇ ਹੱਥ ਦੇ ਵਿੱਚ ਇਸ ਨੂੰ ਫੜਾ ਦਿੱਤਾ ਜਾਂਦਾ ਸੀ ਇੱਕ ਸਟਿੱਕ ਦੇ ਉੱਤੇ ਤਿਆਰ ਕਰਕੇ। ਠੀਕ ਹੈ, ਉਹ ਵਕਤ ਹੋਰ ਸੀ ਦੋਸਤੋ, ਹੁਣ ਵਕਤ ਬਦਲ ਚੁੱਕਿਆ। ਹੁਣ ਹਰ ਇੱਕ ਮਾਂ ਪਿਓ ਇਹੀ ਚਾਹੁੰਦਾ ਹੈ ਕਿ ਉਹਨਾਂ ਦੇ ਬੱਚੇ ਜੋ ਵੀ ਚੀਜ਼ ਖਾਣ ਉਹ ਬਹੁਤ ਹੀ ਹਾਈਜੀਨਿਕ ਤੇ ਸਾਫ਼ ਸੁਥਰੀ ਹੋਵੇ। ਇਸ ਕਰਕੇ ਹੁਣ ਆਪਾਂ ਇਸੇ ਚੀਜ਼ ਦਾ ਬਿਜ਼ਨਸ ਕਰਨਾ ਅੱਜ, ਤੇ ਕਿਵੇਂ ਕਰਨਾ ਮੈਂ ਤੁਹਾਨੂੰ ਦੱਸਦਾ। ਦੇਖੋ, ਆਹ ਚੀਜ਼ ਹੈ ਜੋ ਆਪਣੀ ਕੋਟਨ ਕੈਂਡੀ ਹੈ, ਇਸ ਨੂੰ ਆਪਾਂ ਤਿਆਰ ਕਰਨ ਲਈ ਸਭ ਤੋਂ ਪਹਿਲਾਂ ਆਪਣਾ 10 ਤੋਂ 15,000 ਰੁਪਏ ਦੀ ਇਹ ਇੱਕ ਮਸ਼ੀਨ ਆਏਗੀ। ਇਸ ਕਰਕੇ ਆਪਾਂ 10 ਤੋਂ 15,000 ਰੁਪਏ ਇਨਵੈਸਟਮੈਂਟ ਕਰਨਾ ਪਹਿਲਾਂ ਤਾਂ ਇਹ ਮਸ਼ੀਨ ਲਿਆਉਣ ਵਾਸਤੇ, ਤੇ ਉਸ ਤੋਂ ਬਾਅਦ ਇਹ ਮਸ਼ੀਨ ਲਿਆ ਕੇ ਆਪਾਂ ਇਸ ਵਿੱਚ ਕੋਟਨ ਕੈਂਡੀ ਨੂੰ ਤਿਆਰ ਕਰ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਇੱਕ ਚੀਨੀ ਤੇ ਆਪਣੇ ਫੂਡ ਕਲਰ ਹੁੰਦੇ ਹਨ, ਉਹ ਲੱਗਦੇ ਹਨ। ਠੀਕ ਹੈ, ਉਹ ਤੁਸੀਂ ਲਿਆ ਕੇ ਤੇ ਅਲੱਗ-ਅਲੱਗ ਕਲਰ ਦੇ ਵਿੱਚ ਤੁਸੀਂ ਇਸ ਕੋਟਨ ਕੈਂਡੀ ਨੂੰ ਤਿਆਰ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਪੈਕਿੰਗ ਕਿਵੇਂ ਕਰਨੀ ਹੈ, ਇਹ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਸ ਤਰ੍ਹਾਂ ਆਪਾਂ ਇੱਕ ਡਿਸਪੋਜ਼ਲ ਗਲਾਸ ਲੈ ਕੇ ਆਉਣਾ ਤੇ ਉਹਦੇ ਵਿੱਚ ਆਪਾਂ ਇਸ ਕੋਟਨ ਕੈਂਡੀ ਨੂੰ ਤਿਆਰ ਕਰਕੇ ਇਸ ਤਰ੍ਹਾਂ ਅਲੱਗ-ਅਲੱਗ ਕਲਰ ਦੇ ਵਿੱਚ ਇਸ ਤਰ੍ਹਾਂ ਲੇਅਰਾਂ ਬਣਾ ਕੇ ਇਸ ਗਲਾਸ ਨੂੰ ਕਵਰ ਕਰਨਾ। ਠੀਕ ਹੈ, ਇਹਦੇ ਨਾਲ ਕੀ ਹੋਏਗਾ ਦੋਸਤੋ, ਇਹਦੇ ਨਾਲ ਇੱਕ ਤਾਂ ਪਹਿਲੀ ਗੱਲ ਜੋ ਇਹ ਚੀਜ਼ ਸਾਫ਼ ਸੁਥਰੀ ਤੇ ਇੱਕ ਪੈਕਿੰਗ ਦੇ ਵਿੱਚ ਚਲੀ ਗਈ। ਇਹਦੇ ਨਾਲ ਹਰ ਇੱਕ ਮਾਂ ਪਿਓ ਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਇਸ ਚੀਜ਼ ਨੂੰ ਕਿ ਉਹਨਾਂ ਦਾ ਬੱਚਾ ਇੱਕ ਹਾਈ ਪ੍ਰੋਡਕਟ ਵਧੀਆ ਸਾਫ਼ ਸੁਥਰੀ ਚੀਜ਼ ਖਾ ਰਿਹਾ। ਤੇ ਦੂਸਰੀ ਦੋਸਤੋ ਦੇਖੋ, ਜਿਵੇਂ ਇਹਦੀਆਂ ਲੇਅਰਾਂ ਬਣਾਈਆਂ ਕੋਟਨ ਕੈਂਡੀਆਂ ਦੀਆਂ, ਉਹਦੇ ਨਾਲ ਕੀ ਫਾਇਦਾ ਹੋਏਗਾ, ਬੱਚਾ ਇਸ ਚੀਜ਼ ਨੂੰ ਵੇਖ ਕੇ ਅਟਰੈਕਟਿਵ ਹੋਏਗਾ। ਠੀਕ ਹੈ, ਅਟਰੈਕਟਿਵ ਹੋਏਗਾ ਤੇ ਉਹ ਚੀਜ਼ ਨੂੰ ਭੱਜ ਕੇ ਖਰੀਦੇਗਾ। ਤੇ ਆਪਣਾ ਮੇਨ ਮਕਸਦ ਹੈ ਕਿ ਆਪਣੇ ਤੋਂ ਵੱਧ ਤੋਂ ਵੱਧ ਇਸ ਤਰ੍ਹਾਂ ਦਾ ਜੋ ਕਸਟਮਰ ਬੇਸ ਆਪਣੇ ਕੋਲ ਨਾਲ ਜੁੜੇ। ਠੀਕ ਹੈ, ਹੁਣ ਇਸ ਤਰ੍ਹਾਂ ਆਪਾਂ ਕੋਟਨ ਕੈਂਡੀ ਨੂੰ ਤਿਆਰ ਕਰ ਸਕਦੇ ਹਾਂ ਘਰੇ ਬੈਠੇ ਆਰਾਮ ਨਾਲ। ਠੀਕ ਹੈ, ਇਸ ਨੂੰ ਤਿਆਰ ਕਰਨ ਵਾਸਤੇ ਤੁਸੀਂ ਖੁਦ ਕਰ ਸਕਦੇ ਹੋ, ਆਪਣੇ ਇੱਕ ਸ਼ੁਰੂਆਤ ਦੇ ਵਿੱਚ ਆਪਣੇ ਫੈਮਿਲੀ ਦੇ ਮੈਂਬਰਾਂ ਨੂੰ ਵੀ ਇਸ ਕੰਮ ਦੇ ਵਿੱਚ ਲਗਾ ਸਕਦੇ ਹੋ, ਤਾਂ ਤੁਸੀਂ ਵੱਧ ਤੋਂ ਵੱਧ ਇੱਕ ਵਾਰ ਇਸ ਪ੍ਰੋਡਕਟ ਨੂੰ ਤਿਆਰ ਕਰ ਸਕੋ। ਹੁਣ ਇਸ ਨੂੰ ਤਿਆਰ ਕਰਕੇ ਆਪਾਂ ਇਹਨੂੰ ਸੇਲ ਕਿੱਥੇ ਕਰਨੀ ਹੈ, ਹੁਣ ਇਹ ਮੇਨ ਮੁੱਦਾ ਆਪਣਾ। ਦੇਖੋ, ਸੇਲ ਕਰਨ ਵਾਸਤੇ ਦੋਸਤੋ ਮੈਂ ਤੁਹਾਨੂੰ ਇੱਕ ਸਿੱਧਾ ਜਿਹਾ ਰਸਤਾ ਦੱਸਦਾ। ਇਹਨੂੰ ਆਪਾਂ ਸੇਲ ਦੱਸਾਂ ਕਿਵੇਂ ਕਰਨਾ ਹੈ। ਆਪਣੇ ਜੋ ਸ਼ਹਿਰਾਂ ਦੇ ਵਿੱਚ ਸਕੂਲ ਹੁੰਦੇ ਆ ਨਾ, ਤੇ ਆਪਾਂ ਉਹਨਾਂ ਸਕੂਲਾਂ ਨੂੰ ਟਾਰਗੇਟ ਕਰਨਾ। ਸਕੂਲਾਂ ਦੇ ਨੂੰ ਟਾਰਗੇਟ ਕਰਕੇ ਉੱਥੇ ਆਪਾਂ ਜਾਣਾ ਤੇ ਹਰ ਸਕੂਲ ਦੇ ਵਿੱਚ ਦੋਸਤੋ, ਭਾਵੇਂ ਸਕੂਲ ਛੋਟਾ ਹੋਵੇ ਜਾਂ ਵੱਡਾ ਹੋਵੇ, ਉਹਦੇ ਵਿੱਚ ਕੈਂਟੀਨ ਜ਼ਰੂਰ ਹੁੰਦੀ ਹੈ। ਆਪਾਂ ਉਹਨਾਂ ਕੰਟੀਨਾਂ ਕੋਲ ਜਾ ਕੇ ਉਹਨਾਂ ਨਾਲ ਗੱਲ ਕਰਨੀ ਹੈ ਕਿ ਦੇਖੋ ਸਰ, ਆਪਾਂ ਆਪਣੇ ਨਾਲ ਇਸ ਤਰ੍ਹਾਂ ਦੇ ਗਲਾਸ ਲੈ ਕੇ ਜਾਣੇ ਆ, ਤਾਂ ਜੋ ਆਪਾਂ ਉਹਨਾਂ ਨੂੰ ਸਮਝਾਉਣਾ ਸੌਖਾ ਹੋ ਜਾਵੇ। ਆਪਾਂ ਉਹਨਾਂ ਨੂੰ ਜਾ ਕੇ ਦੱਸਣਾ, ਦੇਖੋ ਸਰ, ਸਾਡੇ ਕੋਲੇ ਇਸ ਤਰ੍ਹਾਂ ਇੱਕ ਕੋਟਨ ਕੈਂਡੀ ਦਾ ਇਹ ਪ੍ਰੋਡਕਟ ਹੈ, ਪੈਕਿੰਗ ਦੇ ਵਿੱਚ। ਇਹ 10 ਰੁਪਏ ਦਾ ਰੇਟ ਹੈ, ਬੱਚਿਆਂ ਨੂੰ 10 ਰੁਪਏ ਦੇ ਵਿੱਚ ਇਸ ਨੂੰ ਵੇਚਿਆ ਜਾਂਦਾ ਅਤੇ ਤੁਹਾਨੂੰ ਅਸੀਂ 5 ਤੋਂ 6 ਰੁਪਏ ਦੇ ਵਿੱਚ ਇਸ ਚੀਜ਼ ਨੂੰ ਆਪਾਂ ਉਹਨਾਂ ਨੂੰ ਦੇਣਾ, ਠੀਕ ਹੈ। ਇਹਦੇ ਨਾਲ ਕੀ ਹੋਏਗਾ, 30 ਤੋਂ 40 ਤੋਂ 50% ਤੱਕ ਉਹਨਾਂ ਨੂੰ ਇਸ ਚੀਜ਼ ਦਾ ਪ੍ਰੋਫਿਟ ਹੋ ਜਾਏਗਾ। ਮੰਨ ਲਓ ਆਪਾਂ ਇਸ ਚੀਜ਼ ਨੂੰ ਤਿਆਰ ਕਰਨ ਦੇ ਵਿੱਚ 2 ਤੋਂ 2.5 ਰੁਪਏ ਵੱਧ ਤੋਂ ਵੱਧ ਲੱਗਣਗੇ। ਜੇ ਤੁਸੀਂ ਵੱਧ ਤੋਂ ਵੱਧ ਇਹਨੂੰ ਤਿਆਰ ਕਰੋਗੇ ਨਾ, 2 ਤੋਂ 2.5 ਰੁਪਏ ਬੜੇ ਦੇ ਵਿੱਚ ਆਰਾਮ ਨਾਲ ਇਹ ਗਲਾਸ ਤਿਆਰ ਹੋ ਜਾਏਗਾ ਅਤੇ ਆਪਾਂ ਉਹਨਾਂ ਨੂੰ 5 ਤੋਂ 6 ਰੁਪਏ ਦੇ ਵਿੱਚ ਇਸ ਗਲਾਸ ਨੂੰ ਸੇਲ ਕਰਨਾ ਅਤੇ ਉਹ ਅੱਗੇ ਬੱਚਿਆਂ ਨੂੰ ਇਸਨੂੰ 10 ਰੁਪਏ ਦੇ ਵਿੱਚ ਸੇਲ ਕਰ ਸਕਦਾ ਬੜੇ ਆਰਾਮ ਨਾਲ, ਠੀਕ ਹੈ। ਅਤੇ ਆਪਾਂ ਉਹਨਾਂ ਨੂੰ ਇਸ ਚੀਜ਼ ਨਾਲ ਡੀਲ ਕਰਨੀ ਹੈ ਜੇ, ਅਤੇ ਉਹ ਬੜਾ ਹੀ ਅਟਰੈਕਟਿਵ ਹੋਏਗਾ। ਮੰਨ ਲਾ ਕਿਸੇ ਵੀ ਹੁਣ ਉਹਨਾਂ ਨੂੰ ਵੀ ਇਹਦੇ ਪਿੱਛੇ ਬਹੁਤ ਵੱਡਾ ਮਾਰਜਨ ਮਿਲ ਰਿਹਾ 40 ਤੋਂ 50% ਦੇ ਵਿੱਚ, ਤਾਂ ਉਹ ਚੀਜ਼ ਨੂੰ ਲੈਣਾ ਜ਼ਰੂਰ ਚਾਹੇਗਾ, ਠੀਕ ਹੈ। ਅਤੇ ਉੱਥੇ ਆਪਾਂ ਸ਼ੁਰੂਆਤ ਆਪਾਂ ਕਰਨੀ ਇੱਕ ਸਕੂਲ ਨਾਲ। ਦੇਖੋ, ਇਸ ਤਰ੍ਹਾਂ ਆਪਣੇ ਸ਼ਹਿਰਾਂ ਦੇ ਵਿੱਚ ਕਿੰਨੇ ਸਕੂਲ ਹਨ, ਆਪਾਂ ਵੱਧ ਤੋਂ ਵੱਧ 5 ਤੋਂ 10 ਸਕੂਲ ਵੀ ਆਪਾਂ ਇਸ ਚੀਜ਼ ਨਾਲ ਕਵਰ ਕਰ ਲਈਏ। ਹਰ ਇੱਕ ਸਕੂਲ ਦੇ ਵਿੱਚ ਕਿੰਨਾ ਬੱਚਾ ਹੁੰਦਾ? ਮੰਨ ਲਓ ਇੱਕ ਸਕੂਲ ਦੇ ਵਿੱਚ ਆਪਾਂ ਮੰਨ ਲਓ 100 ਪੀਸ ਵੀ ਆਪਣੇ ਵਿਕ ਰਿਹਾ ਅਤੇ 10 ਸਕੂਲਾਂ ਦੇ ਵਿੱਚ ਆਪਣਾ 1000 ਪੀਸ ਹੋ ਗਿਆ, ਅਤੇ ਇੱਕ ਆਪਾਂ ਪੀਸ 6 ਰੁਪਏ ਦੇ ਹਿਸਾਬ ਨਾਲ ਵੀ ਡੀਲਰਾਂ ਨੂੰ ਆਪਾਂ ਦੇ ਰਹੇ ਹਾਂ ਅਤੇ 6000 ਰੁਪਇਆ ਆਪਣਾ ਇੱਕ ਦਿਨ ਦਾ ਆਪਾਂ ਇੱਥੋਂ ਕਮਾ ਸਕਦੇ ਹਾਂ। ਵਿੱਚੋਂ ਆਪਾਂ ਆਪਣਾ ਖਰਚੇ ਕੱਢ ਕੇ 2 ਤੋਂ 2.5 ਰੁਪਏ ਦੇ ਤੁਸੀਂ ਆਪਾਂ ਦੇਖ ਸਕਦੇ ਹੋ ਆਪਣਾ ਕਿੰਨਾ ਪ੍ਰੋਫਿਟ ਹੋ ਜਾਏਗਾ, ਠੀਕ ਹੈ। ਇਸ ਤਰ੍ਹਾਂ ਆਪਾਂ ਇਸ ਕੰਮ ਨੂੰ ਸ਼ੁਰੂਆਤ ਕਰ ਸਕਦੇ ਹਾਂ ਦੋਸਤੋ, ਅਤੇ ਆਪਾਂ ਇਸ ਕੰਮ ਨੂੰ ਵਧਾ ਜਿੰਨਾ ਮਰਜ਼ੀ ਸਕਦੇ ਹਾਂ। ਪਹਿਲਾਂ ਸ਼ੁਰੂਆਤ ਤੁਸੀਂ ਖੁਦ ਕਰੋ, ਜਿਵੇਂ ਤੁਹਾਡੇ ਬਿਜ਼ਨਸ ਚੱਲਣ ਲੱਗ ਜੇ, ਵਧਣ ਲੱਗ ਜੇ, ਤਾਂ ਤੁਸੀਂ ਆਪਣੇ ਨਾਲ ਆਪਣੇ ਲੋਕਾਂ ਨੂੰ ਵੀ, ਬੰਦਿਆਂ ਨੂੰ ਵੀ ਰੱਖ ਸਕਦੇ ਹੋ ਜੋ ਕਿ ਇਹ ਕੰਮ ਵਿੱਚ ਤੁਹਾਡਾ ਸਾਥ ਦੇ ਸਕੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਕੀ ਕਰ ਸਕਦੇ ਦੋਸਤੋ, ਆਪਣਾ ਇੱਕ ਮੰਨ ਲਓ ਤੁਹਾਡੇ ਕੰਮ ਚੱਲ ਪਿਆ, ਬਹੁਤ ਵਧੀਆ, ਤੁਹਾਨੂੰ ਇਹ ਬਿਜ਼ਨਸ ਤੁਹਾਨੂੰ ਵਧੀਆ ਲੱਗਿਆ, ਠੀਕ ਹੈ, ਵਧੀਆ ਤੁਸੀਂ ਇਸ ਚੀਜ਼ ਨਾਲ ਕਮਾਈ ਕਰ ਰਹੇ ਹੋ, ਤਾਂ ਤੁਸੀਂ ਆਪਣੀ ਕੰਪਨੀ ਦਾ ਇੱਕ ਤਿਆਰ ਕਰ ਸਕਦੇ ਹੋ, ਜਿਸ ਨੂੰ ਤੁਸੀਂ ਰਜਿਸਟਰ ਕਰਨ ਵਾਸਤੇ 4 ਤੋਂ 5 ਹਜ਼ਾਰ ਰੁਪਏ ਦੇ ਵਿੱਚ ਸਰਕਾਰ ਦੇ ਕੋਲੋਂ ਤੁਸੀਂ ਆਪਣੀ ਕੰਪਨੀ ਨੂੰ ਰਜਿਸਟਰ ਕਰਵਾ ਸਕਦੇ ਹੋ। ਫਿਰ ਤੁਸੀਂ ਉਸ ਕੰਪਨੀ ਦਾ ਇੱਕ ਸਟਿੱਕਰ ਤਿਆਰ ਕਰਕੇ ਇਸ ਗਲਾਸਾਂ ਦੇ ਉੱਤੇ ਆਰਾਮ ਨਾਲ ਚਪੇ ਸਕਦੇ ਹੋ, ਜਿਹਦੇ ਨਾਲ ਤੁਹਾਡੀ ਇੱਕ ਕੰਪਨੀ ਦਾ ਇੱਕ ਪ੍ਰੋਡਕਟ ਤੁਸੀਂ ਆਪਣੀ ਮਾਰਕੀਟ ਦੇ ਵਿੱਚ ਲਾਂਚ ਕਰ ਸਕਦੇ ਹੋ। ਹੁਣ ਦੇਖੋ, ਸਕੂਲਾਂ ਤੋਂ ਤੁਸੀਂ ਇਸ ਚੀਜ਼ ਨੂੰ ਸ਼ੁਰੂ ਕਰਕੇ ਅੱਗੇ ਹੋਲਸੇਲਰਾਂ, ਰਿਟੇਲਰਾਂ ਨਾਲ ਵੀ ਤੁਸੀਂ ਕੰਟੈਕਟ ਕਰਕੇ ਤੁਸੀਂ ਉੱਥੇ ਵੀ ਇਸ ਚੀਜ਼ ਨੂੰ ਸਪਲਾਈ ਕਰ ਸਕਦੇ ਹੋ। ਮਤਲਬ ਕਿ ਜੋ ਆਮ ਦੁਕਾਨਾਂ ਹੁੰਦੀਆਂ ਰਿਟੇਲਰਾਂ ਦੀਆਂ, ਜਿੱਥੇ ਬੱਚੇ ਸਮਾਨ ਲੈਣ ਆਉਂਦੇ ਹਨ, ਖਾਣ ਪੀਣ ਨਾਲ ਆਉਂਦੇ ਹਨ, ਉੱਥੇ ਵੀ ਤੁਸੀਂ ਇਸ ਚੀਜ਼ ਨੂੰ ਸੇਲ ਕਰ ਸਕਦੇ ਹੋ, ਸਪਲਾਈ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇਸ ਕੰਮ ਨੂੰ ਜਿੰਨਾ ਮਰਜ਼ੀ ਵਧਾ ਸਕਦੇ ਹੋ ਦੋਸਤੋ, ਠੀਕ ਹੈ। ਦੋਸਤੋ, ਮੈਂ ਤੁਹਾਨੂੰ ਇੱਕ ਭਾਰਤ ਦੀ ਇੱਕ ਰਿਪੋਰਟ ਦੱਸਦਾ। ਉਸ ਰਿਪੋਰਟ ਦੇ ਮੁਤਾਬਕ ਆਪਣੇ ਜੋ ਦੇਸ਼ ਦੀ 95% ਆਬਾਦੀ ਹੈ ਜੋ ਉਹ 25,000 ਰੁਪਏ ਮਹੀਨੇ ਤੋਂ ਵੱਧ ਨਹੀਂ ਕਮਾ ਪਾ ਰਹੀ ਹੈ, ਠੀਕ ਹੈ। ਮਤਲਬ ਕਿ ਆਪਣੇ ਦੇਸ਼ ਦੀ 95% ਆਬਾਦੀ 25,000 ਤੋਂ ਘੱਟ ਕਮਾ ਰਹੀ ਹੈ। ਇਹਦਾ ਮਤਲਬ ਉਹ ਨਹੀਂ ਹੈ ਕਿ ਉਹ ਮਿਹਨਤ ਨਹੀਂ ਕਰ ਰਹੇ ਜਾਂ ਆਪਣਾ ਕੰਮ ਨਹੀਂ ਕਰ ਰਹੇ, ਉਹ ਸਭ ਕੁਝ ਕਰ ਰਹੇ ਆ, ਪਰ ਬਸ ਉਹਨਾਂ ਦੀ ਮਿਹਨਤ ਦਾ ਫਲ ਉਹਨਾਂ ਨੂੰ 25,000 ਤੋਂ ਵੱਧ ਨਹੀਂ ਮਿਲ ਰਿਹਾ। ਇਸੇ ਕਰਕੇ ਦੋਸਤੋ ਮੈਂ ਇਸ ਤਰ੍ਹਾਂ ਦੇ ਬਿਜ਼ਨਸ ਆਈਡੀਆ ਲੈ ਕੇ ਆਉਣਾ ਤਾਂ ਜੋ ਤੁਸੀਂ ਤੁਹਾਡੀ ਜੋ ਮਿਹਨਤ ਹੈ, ਤੁਹਾਡੀ ਜੋ ਟਾਈਮ ਹੈ, ਉਹਨੂੰ ਤੁਸੀਂ ਇੱਕ ਸਹੀ ਡਾਇਰੈਕਸ਼ਨ ਦੇ ਵਿੱਚ ਲਗਾ ਕੇ ਵੱਧ ਤੋਂ ਵੱਧ ਪੈਸੇ ਕਮਾ ਸਕੋ। ਤੁਹਾਨੂੰ ਮੇਰਾ ਅੱਜ ਦਾ ਇਹ ਬਿਜ਼ਨਸ ਪਲਾਨ ਕਿਵੇਂ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਪਣੇ ਕਿਸੇ ਦੋਸਤ ਨੂੰ ਇਸ ਤਰ੍ਹਾਂ ਦੀ ਵੀਡੀਓ ਸ਼ੇਅਰ ਜ਼ਰੂਰ ਕਰੋ ਜੋ ਤੁਹਾਨੂੰ ਲੱਗਦਾ ਹੈ ਕਿ ਉਸ ਨੂੰ ਵੀ ਇਸ ਬਿਜ਼ਨਸ ਦੀ ਜ਼ਰੂਰਤ ਹੋ ਸਕਦੀ ਹੈ, ਤਾਂ ਜੋ ਉਹਦਾ ਵੀ ਭਲਾ ਹੋ ਸਕੇ। ਧੰਨਵਾਦ ਦੋਸਤੋ।